ਇਹਨਾਂ ਦੇ ਘਰ ਬਲਾਸਟ ਦੀ ਸਾਨੂੰ ਆਵਾਜ਼ ਆਈ, ਅਸੀਂ ਸਾਰੇ ਉੱਠ ਕੇ ਆਏ, ਭੱਜੇ ਆਏ ਹਾਂ। ਕੰਧਾਂ ਕਾਫੀ ਕੁਝ ਨੁਕਸਾਨ ਹੋਇਆ। ਸਰਦਾਰ ਦਲਜੀਤ ਸਿੰਘ ਹੁਣਾਂ ਦੇ ਆਪਣੇ ਫੇਸ ਤੇ ਅੱਗ ਲੱਗੀ, ਅੱਗ ਦਾ ਜਿਹੜਾ ਦਾੜੀ ਹੈ, ਚਿਹਰਾ, ਫੇਸ ਨੂੰ ਸੜਿਆ।
ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪੁੱਜ ਕੇ ਜਿਹੜੀ ਆ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ। ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਲੱਗੀ ਹੈ, ਅੱਗ ਬਲਾਸਟ ਹੋਇਆ ਹੈ। ਸੋ ਇਹਦੇ ਵਿੱਚ ਕੋਈ ਕੈਜੂਅਲਟੀ ਨਹੀਂ ਹੋਈ।
ਕੰਧ ਢਹਿ ਗਈ, ਘਰ ਹੇਠ ਖੜੀ ਕਾਰ ਦੇ ਸ਼ੀਸ਼ੇ ਭੰਨੇ ਗਏ, ਇੱਕ ਸ਼ਖਸ ਫੱਟੜ ਹੋ ਗਿਆ। ਇਹ ਸਭ ਹੋਇਆ ਗੈਸ ਗੀਜ਼ਰ ਕਰਕੇ। ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਗ੍ਰੀਨਫੀਲਡ ਇਲਾਕੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਘਰ ਦੇ ਵਿੱਚ ਬਲਾਸਟ ਹੋਇਆ। ਪੁਲਿਸ ਮੁਤਾਬਿਕ ਗੈਸ ਗੀਜ਼ਰ ਵਿੱਚ ਬਲਾਸਟ ਹੋਇਆ ਤੇ ਘਰ ਦਾ ਇੱਕ ਜੀ ਫੱਟੜ ਹੋ ਗਿਆ, ਪਰ ਬਲਾਸਟ ਕਿੰਨਾ ਜ਼ਬਰਦਸਤ ਸੀ, ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ ਹੈ।
ਦੱਸ ਕੇ ਕੀ ਗੱਲਬਾਤ ਹੋਈ?
ਮੈਂ Kashmir Singh Sohal, President Greenfield Welfare Association ਦਾ। ਸਾਡੇ ਗੁਆਂਢ ਸਰਦਾਰ ਦਲਜੀਤ ਸਿੰਘ ਹੁਣਾਂ ਦਾ ਘਰ ਹੈ ਜੀ, ਮੇਰਾ ਘਰ ਤੋਂ ਬਿਲਕੁਲ ਨੇੜੇ ਆ। ਇਹਨਾਂ ਦੇ ਘਰ ਬਲਾਸਟ ਦੀ ਸਾਨੂੰ ਆਵਾਜ਼ ਆਈ, ਅਸੀਂ ਸਾਰੇ ਉੱਠ ਕੇ ਆਏ, ਭੱਜੇ ਆਏ ਹਾਂ, ਪਰ ਅੰਦਰੋਂ ਕੰਧਾਂ ਕਾਫੀ ਕੁਛ ਨੁਕਸਾਨ ਹੋਇਆ। ਸਰਦਾਰ ਦਲਜੀਤ ਸਿੰਘ ਹੁਣਾਂ ਦੇ ਆਪਣੇ ਫੇਸ ਤੇ ਅੱਗ ਲੱਗੀ, ਅੱਗ ਦਾ ਜਿਹੜਾ ਦਾੜੀ ਹੈ, ਚਿਹਰਾ, ਫੇਸ ਨੂੰ ਸੜਿਆ। ਉਹਨਾਂ ਨੂੰ ਅਮਨਦੀਪ ਹਸਪੀਟਲ ਲੈ ਕੇ ਗਏ ਨੇ ਤੇ ਜੇ ਉਹ ਮਗਰ ਬੰਦੇ ਗਏ ਨੇ, ਉਹਨਾਂ ਦਾ ਕੀ ਕੰਡੀਸ਼ਨ ਹੈ ਉਹ ਨਹੀਂ ਪਤਾ ਲੱਗਾ।
ਬਲਾਸਟ ਕਿਸ ਚੀਜ਼ ਦਾ ਹੋਇਆ?
ਬਲਾਸਟ ਦਾ ਕੋਈ ਕਾਰਨ ਨਹੀਂ ਪਤਾ ਲੱਗਾ। ਫਾਇਰ ਬ੍ਰਿਗੇਡ ਵਾਲੇ ਆਏ ਨੇ, ਸਿਲੰਡਰ ਅੰਦਰੋਂ ਸਬੂਤਾ ਕੱਢਿਆ, ਸਿਲੰਡਰ ਸਬੂਤਾ, ਉਹਦੇ ਵਿੱਚੋਂ ਗੈਸ ਲੀਕ ਹੋਈ ਹੈ, ਉਸ ਗੈਸ ਲੀਕ ਦਾ ਬਲਾਸਟ ਹੋਇਆ।
ਕੀ ਪਾਣੀ ਗਰਮ ਕਰਨ ਲਈ ਸਿਲੰਡਰ ਦਾ ਪ੍ਰਯੋਗ ਕੀਤਾ ਹੈ ਗੀਜ਼ਰ ਦਾ?
ਪਤਾ ਨਹੀਂ ਲੱਗਾ ਜੀ ਹਾਲੇ ਇਸ ਚੀਜ਼ ਦਾ ਕਿ ਉਸ ਸਿਲੰਡਰ ਤੋਂ ਕਿਵੇਂ ਗੈਸ ਲੀਕ ਹੋਈ, ਕਿੱਦਾਂ ਨਹੀਂ ਹੋਈ, ਹਾਲੇ ਕੁਝ ਨਹੀਂ ਪਤਾ ਲੱਗਾ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਸਰਦਾਰ ਸਾਹਿਬ ਹੋਣਾਂ ਦਾ ਚਿਹਰੇ ਨੂੰ ਬਰਨ ਹੋਇਆ।
ਉਸ ਟਾਈਮ ਗੀਜ਼ਰ ਦੇ ਕੋਲ ਸੀਗੇ ਉਹ?
ਹਾਂਜੀ,
ਉਸ ਟਾਈਮ ਗੀਜ਼ਰ ਦੇ ਕੋਲ ਸੀ ਸਰਦਾਰ ਸਾਹਿਬ ਜਿਹੜੇ?
ਬਾਥਰੂਮ ਵਿੱਚ ਸੀ।
ਅੱਛਾ ਜੀ।
ਜੀ। ਫਾਇਰ ਬ੍ਰਿਗੇਡ ਵਾਲੇ ਵੀ ਆਏ ਸੀ, ਉਹਨਾਂ ਨੂੰ ਵੀ ਸਾਰਾ ਅੰਦਰੋਂ ਘੁੰਮ ਫਿਰ ਕੇ ਚਲੇ ਗਏ ਨੇ। ਕਾਰਨ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਲੱਗਾ। ਇਹ ਤੇ ਹੁਣ ਘਰ ਵਾਲੇ ਪੋਜੀਸ਼ਨ ਵਿੱਚ ਆਉਣਗੇ ਤੇ ਫਿਰ ਕੋਈ ਗੱਲ ਦੱਸ ਸਕਦੇ ਨੇ, ਅਦਰਵਾਈਜ਼ ਨਹੀਂ ਕੋਈ ਗੱਲ ਦੱਸੀ ਜਾ ਸਕਦੀ।
ਮੌਕੇ ਤੇ
ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਹੈ, ਜੋ ਕਿ ਗ੍ਰੀਨਫੀਲਡ ਦੇ ਵਿੱਚ ਹੈ, ਉਹਦੇ ਵਿੱਚ ਕੋਈ ਅੱਗ ਲੱਗੀ ਹੈ। ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪੁੱਜਾ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਕਿ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ ਤੇ ਪੁੱਜ ਗਿਆ ਸੀ। ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪੁੱਜ ਕੇ ਜਿਹੜੀ ਆ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ। ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ, ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ, ਜੋ ਉਹਨਾਂ ਪਾਇਆ ਕਿ ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਲੱਗੀ ਹੈ, ਅੱਗ ਬਲਾਸਟ ਹੋਇਆ ਹੈ। ਸੋ ਇਹਦੇ ਵਿੱਚ ਕੋਈ ਕੈਜੂਅਲਟੀ ਨਹੀਂ ਹੋਈ, ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜ੍ਹੀ ਜਿਹੀ ਜਿਹੜੀ ਆ ਪਤਾ ਲੱਗਾ ਉਸਦੇ ਆਸ-ਪਾਸ ਦੇ ਮੈਂਬਰਾਂ ਤੋਂ ਵੀ ਥੋੜ੍ਹੀ ਜਿਹੀ ਅੱਗ ਨੂੰ ਜਿਹੜੀ ਪਕੜ ਜਿਹੜੀ ਮੂੰਹ ਨੂੰ ਆਈ, ਲੇਕਿਨ ਕੋਈ ਕੈਜੂਅਲਟੀ ਨਹੀਂ, ਠੀਕ ਠਾਕ ਹੈ, ਉਹ ਹਸਪੀਟਲ ਲੈ ਗਏ, ਠੀਕ ਹੈ ਉਹ।
ਤੇ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗ ਕਾਫੀ ਜਿਹੜਾ।
ਵੀ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ 4 ਇੰਚੀ ਦੀ ਦੀਵਾਰ ਸੀ ਸੱਜੇ ਪਾਸੇ, ਉਹ ਥੋੜ੍ਹੀ ਜਿਹੀ ਮਤਲਬ ਕਿ ਟੇਢੀ ਹੋਈ ਹੋਈ ਆ। ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਇਰ ਬ੍ਰਿਗੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸਰੀ ਜਗ੍ਹਾ ਸ਼ਿਫਟ ਕੀਤਾ ਗਿਆ ਵਾ। ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਔਰ ਫਾਇਰ ਬ੍ਰਿਗੇਡ ਦੇ ਆਦੇਸ਼ਾਂ ਦੇ ਮੁਤਾਬਕ ਘਰ ਅੰਦਰ ਵੜਨ ਤੋਂ ਮਨ੍ਹਾ ਕੀਤਾ ਗਿਆ ਵਾ।